ਪਹਿਲਾ 에어ਪੋਰਟ ਤੇ ਕੰਗਨਾ ਦੇ ਥੱਪੜ ਹੁਣ মিডিਆ ਕਰਮੀਆਂ ਤੇ ਪੜੀ ਕੰਗਨਾ ਥੱਪੜ ਕਾਂਡ ਦੀ ਪਜਾ ਖੇਤੀ ਕਾਨੂੰਨ ਜਾਂ ਕੁਝ ਹੋਰ ਕੁਲਵਿੰਦਰ ਗੌਰ ਤੇ ਹੋਈ ਐਫ ਆਈ ਆਰ ਜੀ ਹਾਂ ਮੰਡੀ ਤੋਂ ਬਣੀ ਸਾਂਸਦ ਕੰਗਨਾ ਰਣੌਤ ਦਾ ਵਿਵਾਦ ਨਾਲ ਨਾਤਾ ਨਹੀਂ ਟੁੱਟ ਰਿਹਾ ਸਭ ਨੂੰ ਆਸ ਸੀ ਕਿ ਹੁਣ ਕਲਾਕਾਰਤਵਾਦ ਕੰਗਨਾ ਰਣੌਤ ਸਿਆਸਤ ਜਾ ਗਈ ਨਹੀਂ ਐਮਪੀ ਬਣ ਗਈ ਨੇ ਤੇ ਹੁਣ ਵਿਵਾਦ ਖਤਮ ਹੋ ਜਾਣਗੇ ਪਰ ਨਹੀਂ ਇਹ ਕਿਆਸ ਲੱਗੇ ਦੇ ਲੱਗੇ ਹੀ ਰਹਿ ਗਏ ਨਤੀਜਾ ਤੋਂ ਇੱਕ ਦਿਨ ਬਾਅਦ ਕੰਗਨਾ ਨੇ ਦਿੱਲੀ ਨੂੰ ਚਾਲੇ ਪਾਏ ਤਾਂ ਚੰਡੀਗੜ੍ਹ 에어ਪੋਰਟ ਤੇ ਕੰਗਨਾ ਦੇ ਥੱਪੜ ਵੱਜਣ ਦੀ ਘਟਨਾ ਸਾਹਮਣੇ ਆਵੀ ਉਹ ਥੱਪੜ एयरपोर्ट ਤੇ ਤਾਂ ਅੱਜ ਸੀਆਈਐਸਫੀ ਮਹਿਲਾ ਮੁਲਾਜ਼ਮ ਕੁਲਵਿੰਦਰ ਕੌਰ ਨੇ ਮਾਰਿਆ ਥੱਪੜकांड ਤੋਂ ਬਾਅਦ ਕੁਲਵਿੰਦਰ ਨੂੰ ਫਿਰ ਹਸਪਤਲ ਚ ਲੈ ਲਿਆ ਗਿਆ ਤੇ ਫੇਰ ਉਸਦੇ ਹੱਕ ਚ ਕਿਸਾਨ ਜਥੇਬੰਦੀਆਂ ਵੀ ਨਿਤਰੀਆਂ ਵੀਡੀਓਜ਼ ਵੀ ਸਾਹਮਣੇ ਆਈ ਕੰਗਣਾ ਦੀ ਵੀਡੀਓ ਵੀ ਸਾਹਮਣੇ ਆਈ ਹਾਲੇ ਤੱਕ ਇਹ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ ਕੰਗਣਾ ਨੇ ਹੁਣ ਇੱਕ ਹੋਰ ਪੋਸਟ ਪਾਈ ਹੈ ਜਿਸ ਚ ਉਸਨੇ ਲਿਖਿਆ ਕਿ ਇਹ ਗੱਲ ਸਭ ਤੋਂ ਵੱਧ ਸਮਝ ਚਾਉਣ ਵਾਲੀ ਉਸ ਨੇ ਰਣਨੀਤਕ ਢੰਗ ਦੇ ਨਾਲ ਮੇਰੇ ਲੰਘਣ ਦਾ ਇੰਤਜ਼ਾਰ ਕੀਤਾ ਤੇ ਖਾਲਸਤਾਨੀ ਅੰਦਾਜ਼ ਚ ਚੁੱਪਚਾਪ ਪਿੱਛਿਓ ਆ ਕੇ ਇੱਕ ਸ਼ਬਦ ਕਹੇ ਬਿਨਾ ਮੇਰੇ ਮੂੰਹ ਤੇ ਮਾਰਿਆ ਜਦ ਮੈਂ ਪੁੱਛਿਆ ਕਿ ਉਸ ਨੇ ਇਹ ਹਾਂ ਕਿਉਂ ਕੀਤਾ ਤਾਂ ਉਸ ਨੇ ਦੂਰ ਵੇਖਿਆ ਤੇ ਫੋਨ ਕੈਮਰਿਆਂ ਦੇ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ ਉਸ ਦੀਆਂ ਵੀਡੀਓਜ਼ ਦੇ ਵਿੱਚ ਵੇਖਿਆ ਜਾ ਸਕਦਾ ਅਚਾਨਕ ਉਸ ਨੇ ਲੋਕਾਂ ਦਾ ਧਿਆਨ ਖਿੱਚਿਆ ਖੇਤੀ ਕਾਨੂੰਨਾਂ ਨੂੰ ਰੱਦ ਕਰ ਦਿੱਤਾ ਗਿਆ ਤੇ ਉਸ ਦੀ ਕਿਸੇ ਨੂੰ ਸ਼ਾਇਦ ਬਹੁਤੀ ਚਿੰਤਾ ਨਹੀਂ ਇਹ ਉਸ ਖਾਲਸਤਾਨੀ ਸਮੂਹ ਦੇ ਵਿੱਚ ਸ਼ਾਮਲ ਹੋਣ ਦਾ ਢੰਗ ਹੈ ਜਿਸ ਨੂੰ ਪੰਜਾਬ ਦੇ ਵਿੱਚ ਵੱਡੀਆਂ ਸਿਆਸੀ ਸੀਟਾਂ ਮਿਲ ਰਹੀਆਂ ਨੇ ਇੱਕ ਪਾਸੇ ਕੰਗਨਾ ਦਾ ਬਿਆਨ ਆਇਆ ਤਾਂ ਕਈ ਸਵਾਲ ਵੀ ਖੜੇ ਹੋਏ ਉਧਰ ਕੁਲਵਿੰਦਰ ਖੋੜ ਦੇ ਮਾਪੇ ਆਪਣੀ ਧੀ ਨੂੰ ਬੇਕਸੂਰ ਦੱਸਦੇ ਨਜ਼ਰ ਆ ਰਹੇ ਨੇ ਉਹਨਾਂ ਕਿਾ ਕੀ ਉਸ ਨੂੰ ਜ਼ਰੂਰ ਉਕਸਾਇਆ ਗਿਆ ਹੋਵੇਗਾ ਪਰਿਵਾਰ ਆ ਜੋ ਜਿਵੇਂ ਬੰਦੀ ਆ ਉਹਦੇ ਨਾਲ ਆ ਆਪ ਤੇ ਪਰ ਮੇਰੀ ਬੇਟੀ ਇਦਾਂ ਦੀ ਨਹੀਂ ਮੈਂ ਨਹੀਂ ਮੰਨਦੀ ਨੂੰ ਜਿੰਨਾ ਚਿਰ ਮੈਂ ਆਪਣੀ ਅੱਖੀਂ ਨਹੀਂ ਵੇਖਦੀ ਤੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ ਮੈਂ ਕੁਝ ਨਹੀਂ ਦੱਸ ਸਕਦੀ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਦੇ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ ਇਹੋ ਜੀ ਗੱਲ ਨਹੀਂ ਕਿ ਉਹ ਕਾਲ ਆਉਣ ਵਾਲੀ ਨਹੀਂ ਕਿ ਜਾਨ ਨੇ ਨਹੀਂ ਪਿਆ ਉਹਨੇ ਕੁਝ ਪਹਿਲਾਂ ਕਿਹਾ ਹੋਊਗਾ ਕੰਗਣਾ ਨੇ ਸਿੰਦਰ ਕੌਰ ਜਿਹੜੇ ਆ ਉਹ ਮੇਰੇ ਛੋਟੇ ਭੈਣ ਜੀ ਆ ਔਰ ਅਸੀਂ 6 ਭੈਣ ਭਰਾ ਵਾ ਉਹ ਮੇਰੇ ਤੋਂ ਛੋਟੇ ਆ ਤੇ ਉਹ ਆਪਣੀ ਜਿਹੜੀ ਡਿਊਟੀ ਆ ਉਹ ਚੰਡੀਗੜ੍ਹ ਉਹਨਾਂ ਦੇ 에어ਪੋਰਟ ਤੇ ਆ। ਔਰ ਜਿਹੜੀ ਇਹ ਕੱਲ ਗੱਲ ਆਈ ਆ ਜਿੰਨੀ ਕੁ ਸਾਡੇ ਕੋਲ ਜਾਣਕਾਰੀ ਆ ਕਿ ਜਦੋਂ ਕੰਗਣਾ ਰਨੌਰਜੀ ਆਏ ਆ ਤੇ ਉਹਨਾਂ ਨੇ ਕੁਲਵਿੰਦਰ ਕੌਰ ਨੇ ਕਿਹਾ ਵੀ ਤੁਸੀਂ ਆਪਣਾ ਪਰਸ ਤੇ ਜਿਹੜਾ ਤੁਹਾਡਾ ਫੋਨ ਆ ਉਹਨੂੰ ਸਕੈਨਰ ਦੇ ਵਿੱਚ ਦੀ ਜਿਹੜਾ ਉਹ ਨਿਗਾਉਣਾ ਵਾ ਇਹਨੂੰ ਲੈ ਕੇ ਜਿਹੜਾ ਵਾ ਉਹ ਸਾਰੀ ਗੱਲਬਾਤ ਹੋਈ ਆ ਔਰ ਦੂਸਰੇ ਬੰਨੇ ਇਹ ਕਿਆ ਜਾ ਰਿਹਾ ਵਾ ਕਿ ਕੰਗਣਾ ਨੌਰ ਦੇ ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਿਆ ਗਿਆ ਵਾ। ਅਸੀਂ ਕਹਿੰਦੇ ਆ ਵੀ ਜੇ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਵਾ ਉਹਦੀ ਸਾਨੂੰ ਕੋਈ ਵੀਡੀਓ ਆਵੇ कोई बाहर कोई गाल होनी चाहिए किसान जथे बंदियां भी कुलविंदर कौर ਦੇ ਹੱਕ ਚ ਨਿਕਰੀਆਂ किसान अगो सर्वजन सिंह पندੇਰ ਤੇ डल्लेवाल जीजेपी ਨਾਲ ਮੁਲਾਕਾਤ ਕੀਤੀ ਜਿਸ ਚ ਉਹਨਾਂ ਨੇ ਨਿਰਪੱਖਤਾ ਦੇ ਨਾਲ ਜਾਂਚ ਦੀ ਮੰਗ ਕੀਤੀ ਅਮਿਦ ਓਨ ਇਵਸਟੀਗੇਸ਼ਨ ਕਾ ਵਿਸ਼ਾ ਹੈ ਕਿਆ ਨਿਕਲੇਗਾ ਉਹ ਬਾਅਦ ਮੇਂ ਆਏਗੀ ਬਾਤ ਲੇਕਿਨ ਅਜ ਤੱਕ ਜੋ ਸਾਹਮਣੇ ਹੈ ਉਹ ਹੈ ਕਿ ਉਨ੍ਹਾਂ ਦਾ ਮੋਬਾਈਲ ਔਰ ਉਨ੍ਹਾਂ ਦਾ ਪਰਸ ਡਿਸਪਿਊਟ ਕਾ ਕਾਰਨ ਹੈ ਅਗਰ ਉਹ ਕਾਰਨ ਹੈ ਤੋ ਉਹ ਇੱਕ ਵਰਦੀ ਧਾਰੀ ਕੇ ਸਾਥ क्या जो अगर कंगना रनौत ने उसको कोऑपरेट नहीं किया क्या उस वर्दी की उसने रिस्पेक्ट की तरफ से तो अभी तक लड़की के खिलाफ जो कार्रवाई हुई हुई है एफ आई हो चुकी है उधर नहीं धारा का पता चल जाएगा अभी एफ की कॉपी मिलेगी हमें वो सब पता चल जाएगा क्या लिखा गया है उसमें क्या है कहानी क्या बनाई गई है इस बात में कोई नहीं इस बात से के साथ ये आपको कहेगा कि भाई यूनिफॉर्म के अंदर ਅ ਕਿਸੇ ਤਰੀਕੇ ਦਾ ਐਸਾ ਕਰਨਾ ਚਾਹੀਏ ਕੋਈ ਨਹੀਂ ਕਹੇਗਾ ਲੇਕਿਨ ਮੇਰਾ ਇਹ ਵੀ ਸਵਾਲ ਹੈ ਕਿ ਉਸੇ ਵਰਦੀ ਦੇ ਉੱਪਰ ਜਦ ਔਰ ਵੀ ਤਾਂ ਬਹੁਤ ਸਾਰੇ ਮੁੱਦੇ ਉੱਠਦੇ ਹਨ ਨਾ ਅਗਰ ਕਿਸੇ ਨੇ ਵੈਸਟ ਬੰਗਾਲ ਦੇ ਅੰਦਰ ਇੱਕ ਆਈਪੀਐਸ ਕੋ ਖਾਲਿਸਤਾਨੀ ਬੋਲ ਦਿਆ ਤਬ ਸਰਕਾਰ ਨੇ ਉਸ ਵਰਦੀਧਾਰੀ ਕੀ ਉਸ ਯੂਨੀਫਾਰਮ ਦੀ ਰੱਖਿਆ ਕਿਉਂ ਨਹੀਂ ਕੀਤੀ ਕੰਗਰ ਨਾ ਰਣੋਤ ਦੇ ਅੱਤਵਾਦ ਵਾਲੇ ਬਿਆਨ ਤੇ ਹਰਸਿਮਰਤ ਘਰ ਬਾਦਲ ਦਾ ਬਲਟਵਾਰ ਵੀ ਆਇਆ ਉਹਨਾਂ ਕਹਿੰਦੇ ਕਿ ਜੋ ਸਰਹੱਦਾਂ ਤੇ ਅਨਦਾਤਾ ਦੇ ਰੂਪ ਦੇਸ਼ ਦੀ ਸੇਵਾ ਕਰਨੀ ਉਹ ਪੰਜਾਬੀ ਸਭ ਤੋਂ ਵੱਡੇ ਦੇਸ਼ ਭਗਤ ਨੇ ਨਾਲ ਇਹ ਜਿਹੇ ਬਿਆਨਾਂ ਤੋਂ ਫਰੇਜ਼ ਕਰਨ ਦੀ ਸਲਾਹ ਵੀ ਉਹਨਾਂ ਨੇ ਦਿੱਤੀ ਹੈ ਹਰੇਕ ਬੰਦੇ ਨੂੰ ਆਪ ਹੀ ਜ਼ਗਵਾਨ ਦੇ ਉੱਤੇ ਲਗਾਮ ਰੱਖਣੀ ਚਾਹੀਦੀ ਹੈ ਤੁਸੀਂ ਇੱਕ ਇੱਕ ਉਹਦੇ 'ਚੇ ਬੈਠੇ ਹੋ ਅੱਜ ਤਾਂ ਲੇਕਿਨ ਜਦ ਉਹਦੇ 'ਚੇ ਨਹੀਂ ਵੀ ਸਗੇ ਤੁਸੀਂ ਇੱਕ ਇਹੋ ਜਿਹੇ ਕਿੱਤੇ ਦੇ ਨਾਲ ਸਗੇ ਜਿੱਥੇ ਤੁਹਾਡੇ ਮਗਰ ਬਹੁਤ ਲੋਕੀ ਸੁਣਨ ਵਾਲੇ ਬਹੁਤ ਸਗੇ ਲੇਕਿਨ ਉਹ ਸੌਦੇ 'ਚ ਬਹਿ ਕੇ ਜੇ ਤੁਸੀਂ ਆਪਣੀ ਜ਼ਬਾਨ ਦੇ ਉੱਤੇ ਲਗਾਮ ਨਹੀਂ ਰੱਖਦੇ ਉਸ ਜ਼ਬਾਨ ਦੇ ਨਾਲ ਤੁਸੀਂ ਨਫ਼ਰਤ ਫੈਲਾਉਂਦੇ ਹੋ ਤਾਂ ਫਿਰ ਉਹ ਨਫ਼ਰਤ ਦਾ ਨਤੀਜਾ ਤਾਂ ਕਿਸੇ ਟਾਈਮ ਸਾਹਮਣੇ ਆਊਗਾ ਸੋ ਮੈਂ ਸਮਝਦੀ ਹਾਂ ਕਿ ਬਹੁਤ ਜੋੜਾ ਵੀ ਹੋਇਆ ਬਹੁਤ ਮਾੜਾ ਹੋਇਆ ਤੇ ਹੋਣ ਤੋਂ ਬਾਅਦ ਪਹਿਲੇ ਵੀ ਜੋ ਉਹ ਬੋਲੇ ਉਹਦਾ ਨਤੀਜਾ ਉਹਨਾਂ ਨੂੰ ਭੁਗਤਣਾ ਪਿਆ ਤੇ ਉਹਦੇ ਬਾਅਦ ਵੀ ਜੋ ਉਹ ਬੋਲ ਰਹੇ ਨੇ ਉਹ ਨਫ਼ਰਤ ਫੈਲਾਣ ਦੀ ਰਾਜਨੀਤੀ ਨੂੰ ਦੇਸ਼ ਨੇ ਨਕਾਰਿਆ ਹੈ ਹੁਣ ਆਪ ਦੇ ਪਾਰਟੀ ਨੂੰ ਖੁਸ਼ ਕਰਨਾ ਛੱਡੋ ਤੇ ਲੋਕਾਂ ਦੀ ਖੁਸ਼ੀ ਲੋਕਾਂ ਦਾ ਦਿਲ ਜਿੱਤਣਾ ਜਿੱਤਣਾ ਕੁਲਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ ਕੰਗਨਾ ਦੀ ਭੈਣ ਵੱਲੋਂ ਸਸਪੈਂਸ਼ਨ ਨੂੰ ਨਾਕਾਫੀ ਦੱਸਿਆ ਜਾ ਰਿਹਾ ਹੈ ਤੇ ਉਸ ਨੂੰ ਰਿਮਾਂਡ ਤੇ ਲੈ ਕੇ ਪੁੱਛਗਿੱਛ ਕਰਨ ਦੀ ਮੰਗ ਚੁੱਕੀ ਜਾ ਰਹੀ ਹੈ ਦੂਜੇ ਪਾਸੇ ਕੁਲਵਿੰਦਰ ਦੇ ਪਰਿਵਾਰ ਅਤੇ ਕਿਸਾਨਾਂ ਵੱਲੋਂ ਇਸ ਨੂੰ ਕੰਗਨਾ ਵੱਲੋਂ ਉਕਸਾਉਣ ਮਗਰੋਂ ਹੋਈ ਘਟਨਾ ਦੱਸਿਆ ਜਾ ਰਿਹਾ ਹੈ ਉਧਰ ਕੁਲਵਿੰਦਰ ਕੌਰ ਤੇ ਮੁਹਾਲੀ ਪੁਲਿਸ ਨੇ 322 ਅਤੇ ਧਾਰਾ 341 ਦੇ ਤਹਿਤ ਮਾਮਲਾ ਦਰਜ ਕਰ ਲਿਆ ਪਰ ਸਵਾਲ ਹਾਲੇ ਵੀ ਇਹੀ ਬਰਕਰਾਰ ਹੈ ਕਿ ਕੰਗਨਾ ਦੇ ਥੱਪੜ ਕਿਉਂ ਮਾਰਿਆ ਗੁਲਵਿੰਦਰ ਕੌਰ ਨੇ ਕੀ ਵਾਕਿਆ ਜੀ ਕੰਗਨਾ ਦੇ ਬਿਆਨਾਂ ਨੂੰ ਲੈ ਕੇ ਥੱਪੜ ਮਾਰਿਆ ਜਾਂ ਮਸਲਾ ਕੁਝ ਹੋਰ ਹੈ ਇਹ ਸਵਾਲ ਬਰਕਰਾਰ ਹੈ ਤੇ ਸਵਾਲ ਦਾ ਜਵਾਬ ਵੀ ਹਿਲਾਉਣਾ ਬਾਕੀ ਹੈ ਬਿਊਰੋ ਰਿਪੋਰਟ ਪੀਟੀਸੀ న్యూਸ